ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। Desi Jatt Sidhu vlog channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਬਾਕੀ ਜੀ ਅੱਜ ਦਿਨ ਹੈਗਾ ਵੀਰਵਾਰ ਤੇ ਆਪਾਂ ਜੀ ਅੱਜ ਪਾਵਾਂਗੇ ਅਚਾਰ। ਆਪਣੇ ਜਿਹੜਾ ਅਚਾਰ ਪਾ ਰਹੇ ਨੇ ਮੱਕੀ ਦਾ ਜੀ। ਸਵੇਰੇ ਸਵੇਰੇ ਮਸ਼ੀਨ ਆ ਗਈ ਸੀ ਜੀ, ਜਿਹੜਾ ਘਰ ਵਾਲਾ ਕਿੱਲਾ ਆਪਣਾ ਵਾਹਣ ਦਾ, ਇਹਦਾ ਤਾਂ ਆਪਾਂ ਅਚਾਰ ਜੀ ਪਾਤਾ। ਤੇ ਇਸ ਤੋਂ ਬਾਅਦ ਜੀ ਹੁਣ ਆਪਾਂ ਜਿਹੜਾ ਉੱਧਰ ਆਪਣਾ ਭੈਣੀ ਵਾਲਾ ਵਾਹਣ ਜਿਹੜਾ ਦੂਰ ਬੀਜਿਆ ਹੋਇਆ ਹੈਗਾ, ਤੇ ਹੁਣ ਉੱਥੋਂ ਆਪਾਂ ਜਿਹੜਾ ਅਚਾਰ ਆ ਜੀ ਉੱਧਰ ਮਸ਼ੀਨ ਚਲੀ ਗਈ। ਤੇ ਆਪਾਂ ਜੀ ਰੋਟੀ ਟੁੱਕ ਵੀ ਬਣਾ ਲਿਆ ਸੀ ਸਵੇਰੇ, ਤੇ ਉਹ ਵੀ ਆਪਾਂ ਜੀ ਛਕਾ ਖਵਾਤਾ। ਤੇ ਇਸ ਤੋਂ ਬਾਅਦ ਜੀ ਆਪਾਂ 10 ਵਜੇ ਚਾਹ ਪੀ ਕੇ ਜਿਹੜੀ ਮਸ਼ੀਨ ਆਪਣੀ ਉੱਧਰ ਚਲੀ ਗਈ। ਨਾਲ ਜੀ ਆਪਾਂ ਚਾਰ ਟਰੈਕਟਰ ਕੁਸੇ ਨੇ। ਇੱਕ ਜੀ ਮੇਰਾ ਭਰਾ ਆ ਗਿਆ ਕੋਟਦੁੰਨੇ ਤੋਂ, ਉਹ ਟਰੈਕਟਰ ਲੈ ਕੇ ਆਇਆ ਗਾ। ਤੇ ਬਾਕੀ ਜੀ ਤਿੰਨ ਆਪਣੇ ਇੱਥੋਂ ਗੁਆਂਢ ਦੇ ਵਿੱਚੋਂ ਹੀ ਨੇ ਜੀ, ਆਪਣੇ ਸਕਿਆਂ ਦੇ। ਚਲੋ ਜੀ, ਰਲ ਮਿਲ ਕੇ ਜਿਹੜਾ ਕੰਮ ਆ ਜੀ ਹੋ ਜਾਊਗਾ। ਤੇ ਬਾਕੀ ਜੀ ਰੱਬ ਵੀ ਅਜੇ ਤਾਂ ਬਹੁਤ ਡਰਾਈ ਜਾਂਦਾ ਗਾ, ਐਂ ਲੱਗਦਾ ਵੀ ਮੀਂਹ ਹੁਣੇ ਆਇਆ, ਹੁਣੇ ਆਇਆ। ਤੇ ਮੌਸਮ ਇੰਨਾ ਜ਼ਿਆਦਾ ਉਹ ਹੋਇਆ ਪਿਆ ਹੈਗਾ। ਮਾਸੀ ਜੀ ਨੇ ਫੋਨ ਕੀਤਾ, ਮਾਸੀ ਜੀ ਦਾ ਬੇਟਾ ਵੀ ਆ ਗਿਆ ਸੀ ਜੀ ਕੱਲ੍ਹ, ਪਰਵਿੰਦਰ। ਤੇ ਮਾਸੀ ਜੀ ਨੇ ਫੋਨ ਕੀਤਾ, ਕਹਿੰਦੇ ਸਾਡੇ ਤਾਂ ਬਹੁਤ ਜ਼ਿਆਦਾ ਮੀਂਹ ਪੈ ਗਿਆ ਤੇ ਇੰਨਾ ਜ਼ਿਆਦਾ ਮੀਂਹ ਪੈ ਗਿਆ ਜਿਹੜਾ ਅਚਾਰ ਵਾਲਾ ਟੋਆ ਜੀ, ਉਹ ਜੇ ਇਹਨਾਂ ਨੇ ਅਚਾਰ ਨਹੀਂ ਪਾਇਆ। ਇਹ ਤਾਂ ਜੇ ਜੀ 7-8 ਦਿਨਾਂ ਨੂੰ ਅਚਾਰ ਪਾਉਣਗੇ। ਤੇ ਉਹ ਪਾਣੀ ਵਾਲਾ ਟੋਆ ਜੀ ਜਮਾਂ ਫੁੱਲ ਕਰਤਾ ਪਾਣੀ ਨਾਲ, ਇੰਨਾ ਜ਼ਿਆਦਾ ਮੀਂਹ ਪੈ ਗਿਆ ਜੀ ਅੱਜ। ਤੇ ਬਾਕੀ ਜੀ ਮੌਸਮ ਤਾਂ ਵੈਸੇ ਠੀਕ ਆ, ਠੰਡਾ ਹਵਾ ਚੱਲਦੀ ਹੈਗੀ, ਪਰ ਵਿੱਚ ਦੀ ਜਦੋਂ ਬੱਦਲ ਆ ਜਾਂਦੇ ਨੇ ਉੱਥੇ ਡਰ ਲੱਗਦਾ ਜੀ। ਬਸ ਐਂ ਲੱਗਦਾ ਵੀ ਚੱਲ ਕਿਤੇ ਕੰਮ ਵਿੱਚ ਵਿਚਾਲੇ ਨਾ ਰਹਿ ਜੇ, ਵੀ ਹੁਣ ਜਿਹੜਾ ਵੀ ਆਪਾਂ ਅਚਾਰ ਪਾ ਲਿਆ, ਕਿਤੇ ਹੋਰ ਮੀਂਹ ਪੈ ਗਿਆ ਜੇ ਤਾਂ ਪਾਣੀ ਉਹਦੇ ਵਿੱਚ ਪੈ ਜਾਊਗਾ, ਤਾਂ ਫਿਰ ਖਰਾਬ ਹੋਣ ਦੇ ਚਾਂਸ ਹੋ ਜਾਂਦੇ ਨੇ। ਚੱਲ ਆਪਾਂ ਨੂੰ ਐਂ ਜੀ ਆਪਣਾ ਪਰਮਾਤਮਾ ਕਿਰਪਾ ਨਾਲ ਜਿਹੜਾ ਆਪਣਾ ਅਚਾਰ ਆ ਉਹ ਪੈ ਜੇ। ਤੇ ਆਪਾਂ ਤੁਹਾਨੂੰ ਬਾਕੀ ਸਾਰੇ ਦਿਨ ਦਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਤੇ ਚਲੋ ਠੀਕ ਆ ਜੀ, ਮਿਲਦੇ ਹਾਂ ਇਸ ਤੋਂ ਬਾਅਦ। ਹਾਂਜੀ, ਅੱਜ ਪਾ ਰਹੇ ਨੇ ਆਪਣੇ ਅਚਾਰ ਤੇ ਆਲੂ ਪਕੌੜਿਆਂ ਦੀ ਸਬਜ਼ੀ ਆਪਾਂ ਬਣਾ ਲਈ। ਤੇ ਰੋਟੀਆਂ ਵੀ ਬਣਾ ਲਈਆਂ, ਰੋਟੀਆਂ ਵੀ ਬਣਾ ਲਈਆਂ। ਤੇ ਹੁਣ ਆਪਾਂ ਫੜਾਉਣੇ ਆ ਜੀ ਰੋਟੀ। ਹਾਂ, ਛੱਲੀਆਂ ਸੀ ਜੀ, ਇਹ ਆਪਾਂ ਤੋੜ ਕੇ ਰੱਖ ਲਈਆਂ। ਬੱਚੇ ਨੇ ਚੱਲ ਭੁੰਨ ਕੇ ਖਾ ਲੈਣਗੇ, ਆਪਦਾ ਦਿਲ ਕਰਦਾ ਜਦੋਂ, ਆਪਾਂ ਭੁੰਨ ਕੇ ਖਾ ਲਾਂਗੇ। ਤੇ ਸਬਜ਼ੀ ਅੱਜ ਆਪਾਂ ਜੀ ਚੁੱਲ੍ਹੇ 'ਤੇ ਹੀ ਬਣਾਈ ਹੈਗੀ। ਥੋੜ੍ਹਾ ਜਿਹਾ ਸੇਕ ਲਵਾਉਣਾ ਰੱਖਿਆ ਸੀ। ਤੇ ਚਲੋ ਜੀ, ਫਿਰ ਆਪਾਂ ਰੋਟੀ ਫੜਾ ਕੇ ਫੇਰ ਮਿਲਦੇ ਹਾਂ ਇਸ ਤੋਂ ਬਾਅਦ।
ਹਾਂਜੀ, ਆਪਾਂ ਰੋਟੀ ਸਵੇਰ ਦੀ ਖਵਾ ਤੀ। ਇਸ ਤੋਂ ਬਾਅਦ ਜੀ ਆਪਣਾ ਜਿਹੜਾ ਘਰ ਵਾਲਾ ਕਿੱਲੇ ਦਾ ਅਚਾਰ ਸੀ, ਬੈਕ ਸਾਈਡ ਕਿੱਲਾ ਆਪਣੇ ਘਰ ਵਾਲਾ ਜੀ, ਤੇ ਇੱਥੇ ਵਾਲਾ ਅਚਾਰ ਤਾਂ ਜੀ ਆਪਾਂ ਪਾ ਤਾ। ਤੇ ਹੁਣ ਜੀ ਇਹ ਮਾਸੀ ਜੀ ਦਾ ਮੁੰਡਾ ਬੇਟਾ ਜਿਹੜਾ ਇਹ ਅਚਾਰ ਨੂੰ ਵੀ ਮੰਨ ਕੇ ਪ੍ਰੈਸ ਕਰ ਰਿਹਾ ਹੈਗਾ। ਇਸ ਤੋਂ ਬਾਅਦ ਜਿਹੜਾ ਉੱਧਰ ਆਪਣੀ ਮਸ਼ੀਨ ਹੈ ਜਿਹੜੀ ਆਪਣੇ ਦੂਜੇ ਖੇਤ, ਉਹ ਚਲੀ ਗਈ। ਤੇ ਹੁਣ ਉੱਧਰੋਂ ਜੀ ਆਪਣੇ ਜਿਹੜਾ ਅਚਾਰ ਆ, ਉੱਧਰੋਂ ਟਰਾਲੀਆਂ ਲੈ ਕੇ ਇਕੱਠੀਆਂ ਹੀ ਆਉਣਗੇ। ਮੰਨ ਲਓ ਇੱਕ ਇੱਕ ਗੇੜਾ ਆ ਜੇ ਜਾਂ ਦੋ ਦੋ ਗੇੜੇ ਆ ਜਾਣ, ਉਹ ਆਪਾਂ ਨੂੰ ਪਤਾ ਲੱਗ ਜੂ ਜੀ ਵੀ ਕਿੰਨੇ ਕਿੰਨੇ ਹੁੰਦੇ ਨੇ। ਤੇ ਉੱਧਰ ਜੀ ਆਪਣੇ ਗਏ ਨੇ ਤਿੰਨ ਟਰੈਕਟਰ, ਆਪਣੇ ਇੱਧਰੋਂ ਗਏ ਨੇ, ਇੱਕ ਟਰੈਕਟਰ ਆਪਣਾ ਉੱਧਰੋਂ ਆਊਗਾ ਤੇ ਮੇਰਾ ਭਰਾ ਲੈ ਕੇ ਆਊਗਾ, ਤੇ ਚਾਰ ਟਰੈਕਟਰ ਹੋ ਗਏ ਜੀ। ਚਾਰ ਟਰੈਕਟਰਾਂ ਨੂੰ ਚੱਲ ਦੋ ਦੋ ਗੇੜੇ ਤਾਂ ਆਉਣਗੇ ਜੀ। ਆਪਣੇ ਉੱਧਰ ਬੀਜਿਆ ਹੋਇਆ 2 ਕਿੱਲੇ ਦਾ ਅਚਾਰ, ਉਹ 'ਚੋਂ ਆਪਾਂ ਇੱਕ ਮੰਨ ਲਾ ਟੱਕ ਕੱਟ ਸੀ ਜਿਹੜਾ, ਉਹ ਆਪਾਂ ਗਊਸ਼ਾਲਾ ਵਾਲਿਆਂ ਨੂੰ ਲਵਾ ਤਾ। ਬਾਕੀ ਜਿਹੜਾ ਰਹਿੰਦਾ ਅਚਾਰ ਆ ਜੀ, ਉਹ ਆਪਣੇ ਚਲੋ ਆਪਾਂ ਉਹਨਾਂ ਨੂੰ ਸਟੋਰ ਕਰ ਲਾਂਗੇ। ਤੇ ਜੀ ਬਾਕੀ ਗਰਮੀ ਬਹੁਤ ਜ਼ਿਆਦਾ ਹੋ ਗਈ ਇਸ ਟਾਈਮ। ਸਵੇਰੇ ਸਵੇਰੇ ਤਾਂ ਰੱਬ ਨੇ ਬਹੁਤ ਡਰਾਇਆ, ਬਸ ਐਂ ਲੱਗਦਾ ਸੀ ਜੀ ਹੁਣੇ ਮੀਂਹ ਆਇਆ, ਹੁਣੇ ਮੀਂਹ ਆਇਆ, ਜਮਾਂ ਵੀ ਧਰਤੀ ਨਾਲ ਬੱਦਲ ਅਲੱਗ ਅਲੱਗ ਮੁੜੀ ਗਿਆ ਗਾ। ਤੇ ਇਸ ਟਾਈਮ ਜ਼ਿਆਦਾ ਗਰਮੀ ਸੀ। ਤੇ ਵਿਚਾਰਾ ਇਕੱਲਾ ਬਸ ਅਚਾਰ ਲਾ ਤੜਕੇ ਪ੍ਰੈਸ ਕਰਕੇ, ਇਸ ਤੋਂ ਬਾਅਦ ਫਿਰ ਇਹ ਵੀ ਰੈਸਟ ਕਰਨ ਲੱਗ ਗਿਆ। ਇੱਧਰ ਜੀ ਆਪਣਾ ਉਹ ਤੱਕ ਜਿਹੜਾ ਵਾਹਣ ਆ, ਇਹ ਸਾਰਾ ਅਚਾਰ ਪਾ ਤਾ। ਤੇ ਚਲੋ ਪਰਮਾਤਮਾ ਜੀ ਸਾਰਿਆਂ ਦੀ ਸੁਣੇ, ਹੈ ਨਾ। ਬਹੁਤ ਔਖਾ ਹੋ ਜਾਂਦਾ ਜੀ ਜੇ ਮੀਂਹ ਪੈ ਜੇ। ਮੀਂਹ ਪੈਣ ਨਾਲ ਜਿਹੜਾ ਫਿਰ ਪਾਣੀ ਖੜ੍ਹ ਜਾਂਦਾ ਵਾਹਣਾਂ ਦੇ ਵਿੱਚ, ਫਿਰ ਜੀ ਜਿਹੜੇ ਟਰੈਕਟਰ ਨੇ ਉਹ ਟੋਚਨ ਪਾ ਪਾ ਖਿੱਚਣੇ ਪੈਂਦੇ ਨੇ, ਬਹੁਤ ਔਖਾ ਹੋ ਜਾਂਦਾ, ਮੁਸ਼ਕਲ ਹੋ ਜਾਂਦਾ। ਤੇ ਜੀ ਇਹ ਜੀ ਮੇਰੇ ਚਾਚਾ ਜੀ, ਇਹ ਫਿਰ ਬਜ਼ੁਰਗ ਹੋਣ ਕਰਕੇ ਇਹਨਾਂ ਨੂੰ ਘਰ ਹੀ ਛੱਡ ਗਏ ਸੀ ਵੀ ਚੱਲ ਇਹ ਮਾੜਾ ਮੋਟਾ ਅਚਾਰ ਆ ਜਿਹੜਾ ਉਹ ਸੈੱਟ ਕਰੀ ਜਾਣਗੇ। ਤੇ ਫਿਰ ਆਪਾਂ ਉਹਨਾਂ ਨੂੰ ਲਾ ਤਾ ਪੱਖਾ ਜੀ ਬਾਹਰ ਬੈਠਿਆਂ ਨੂੰ, ਹਵਾ ਜੀ ਜਮਾਂ ਰੁਕ ਚੁੱਕੀ ਸੀ ਉਸ ਟਾਈਮ ਤੇ ਗਰਮੀ ਬਾਹਲੀ ਜ਼ਿਆਦਾ ਹੋ ਰਹੀ ਸੀ। ਹਾਂਜੀ, ਇੱਥੇ ਟਾਈਮ ਸੀ ਜਿਹੜਾ ਦੁਪਹਿਰ ਦੇ 2 ਵੱਜ ਗਏ ਸੀ ਜੀ। ਫਿਰ ਆਪਾਂ ਉਡੀਕ ਉਡੀਕ ਕੇ 2 ਵਜੇ ਦਾ ਟਾਈਮ, ਹਜੇ ਟਰੈਕਟਰ ਕੋਈ ਵੀ ਵਾਪਸ ਨਹੀਂ ਆਇਆ ਸੀ ਜੀ ਅਚਾਰ ਲੈ ਕੇ, ਕੋਈ ਵੀ ਟਰਾਲੀ ਨਹੀਂ ਆਈ। ਫਿਰ ਆਪਾਂ ਉਡੀਕ ਉਡੀਕ ਕੇ ਵੀ ਚੱਲ ਹੌਲੀ ਹੌਲੀ ਆਪਾਂ ਚੱਲ ਅੱਗ ਮਚਾਵਾਂਗੇ, ਵੀ ਘੰਟਾ ਡੇਢ ਘੰਟਾ ਲੱਗ ਜੂ ਜੀ। ਆਪਾਂ ਵੀ ਚਾਹ ਬਣਾਉਣੇ ਆਗੇ ਪਹਿਲਾਂ, ਫਿਰ ਇੱਥੇ ਹੀ ਆਪਾਂ ਚੁੱਲ੍ਹੇ 'ਤੇ ਰੋਟੀ ਲਾਵਾਂਗੇ। ਤੇ ਬਾਕੀ ਚਟਨੀ ਵਗੈਰਾ ਵੀ ਕੁੱਟਣਾ ਸੀ ਆਪਾਂ, ਤੇ ਉਹ ਸਬਜ਼ੀ ਤਾਂ ਸਵੇਰ ਦੀ ਪਈ ਸੀ। ਤੇ ਬਾਕੀ ਜੀ ਫਿਰ ਆਪਾਂ ਆਖਿਆ ਵੀ ਚੱਲ ਚਟਨੀ ਨਾਲ ਕੁੱਟ ਲੈਂਦੇ ਹਾਂ। ਤੇ ਇੱਥੇ ਜੀ ਮੈਂ ਫਿਰ ਅੱਗ ਮਚਾਉਣ ਲੱਗ ਗਈ, ਮੰਮੀ ਕਰਨ ਲੱਗੇ ਚਟਨੀ ਦੀ ਤਿਆਰੀ। ਤੇ ਆਪਾਂ ਹੌਲੀ ਹੌਲੀ ਫਿਰ ਜੀ ਚਲੋ ਚਾਹ ਧਰ ਲਈ। ਚਾਹ ਧਰਨ ਤੋਂ ਬਾਅਦ ਜੀ ਇੰਨੇ ਫਿਰ ਆਪਾਂ ਨੂੰ ਐਂ ਸੀ ਵੀ ਜਿਹੜੇ ਉੱਥੇ ਮਸ਼ੀਨ ਵਾਲੇ ਨੇ ਵੀ ਦੋ ਬੰਦੇ, ਚੱਲ ਉਹਨਾਂ ਦੀ ਰੋਟੀ ਆਪਾਂ ਭੇਜ ਦਾਂਗੇ, ਵੀ ਜਿਹੜੇ ਦੋ ਟਰੈਕਟਰ ਪਹਿਲਾਂ ਆਉਣਗੇ ਵੀ ਉਹ ਰੋਟੀ ਟੁੱਕ ਖਾ ਕੇ ਵੀ ਉਹ ਮੰਨ ਕੇ ਚੱਲੋ ਵੀ ਉਹਨਾਂ ਦੀ ਰੋਟੀ ਜਿਹੜੀ ਉਹ ਮਸ਼ੀਨ ਵਾਲਿਆਂ ਦੀ ਲੈ ਜਾਣਗੇ। ਤੇ ਇੱਥੇ ਜੀ ਆਪਾਂ ਕਰ ਰਹੇ ਹਾਂ ਫਿਰ ਦੁਪਹਿਰ ਦੇ ਖਾਣੇ ਦੀ ਤਿਆਰੀ।
ਅਚਾਰ ਪਾਉਣਾ ਜੀ ਬਹੁਤ ਔਖਾ ਗਾ ਅਤੇ ਇਹ ਤਾਂ ਵਿਆਹ ਜਿੰਨੀ ਤਿਆਰੀ ਹੋ ਜਾਂਦੀ ਹੈਗੀ, ਜਿਵੇਂ ਕਿ ਇੱਕ ਛੋਟਾ ਜਿਹਾ ਵਿਆਹ ਲਾਈਏ ਜੀ ਆਪਾਂ, ਉਨੀ ਤਿਆਰੀ ਹੋ ਜਾਂਦੀ ਹੈ। ਬਹੁਤ ਔਖਾ ਕੰਮ ਆ ਜੀ। ਕਦੇ ਟਰੈਟ ਅਚਾਰ ਵਾਲੇ ਟੋਏ ਵਿੱਚ ਧੁੱਸ ਜਾਂਦੇ ਨੇ, ਫਿਰ ਉਹ ਟੋਚਨ ਪਾ ਪਾ ਕੱਢਣੇ ਪੈਂਦੇ ਨੇ ਜੀ। ਬਹੁਤ ਵੱਡਾ ਕੰਮ ਹੋ ਜਾਂਦਾ, ਪਰ ਐਂ ਵੀ ਇੱਕ ਦਿਨ ਔਖ 'ਤੇ ਹੁਣ ਸਾਲ ਭਰ ਦੀ ਸੌਖ ਵੀ ਹੈਗੀ ਵੀ ਸੌਖਾ ਵੀ ਆ, ਪਸ਼ੂ ਵੀ ਵਧੀਆ ਰੱਜਦੇ ਨੇ ਜੀ। ਹਰੇ ਨਾਲ ਤਾਂ ਜੀ ਪਸ਼ੂ ਹੀ ਨਹੀਂ ਰੱਜਦੇ ਹੈਗੇ, ਇਹਦੇ ਨਾਲ ਵਧੀਆ ਜੀ ਪਸ਼ੂ ਜਿਹੜੇ ਨੇ ਰੱਜ ਜਾਂਦੇ ਨੇ। ਜੇ ਇੱਕ ਇੱਕ ਟੋਕਰਾ ਆਪਾਂ ਇਹਨਾਂ ਦਾ ਪਾ ਦਈਏ ਤਾਂ ਬੱਠਲ ਬੱਠਲ ਸੰਨੀ ਦਾ ਵਾਧੂ ਆ ਪਸ਼ੂਆਂ ਨੂੰ ਜੀ, ਅਤੇ ਫਾਇਦਾ ਵੀ ਬਹੁਤ ਆ ਅਤੇ ਔਖਾ ਵੀ ਆ ਕੰਮ ਬਹੁਤ ਵੱਡਾ ਜੀ।
ਹਾਂਜੀ, ਆਪਾਂ ਹੁਣ ਕੁੱਟਦੇ ਹਾਂ ਦੁਪਹਿਰ ਵੇਲੇ ਦੀ ਚਟਣੀ ਤੇ ਟਾਈਮ ਹੋ ਗਿਆ ਦੁਪਹਿਰ ਵੇਲੇ ਦਾ। ਹੁਣ ਮੰਮੀ ਕੁੱਟਦੇ ਨੇ ਚਟਣੀ। ਇੱਧਰ ਰੱਖੀ ਹੋਈ ਹੈ ਮੇਰੀ ਚਾਹ ਤੇ ਆਪਾਂ ਚੁੱਲ੍ਹੇ ਤੇ ਚਾਹ ਰੱਖ ਲਈ, ਛੇਤੀ ਬਣ ਜੂ ਜੀ। ਨਾਲੇ ਬਾਕੀ ਪਿੱਤਲ ਦੇ ਪਤੀਲੇ ਦੇ ਵਿੱਚ ਚਾਹ ਜਿਹੜੀ ਸਵਾਦ ਬਣਦੀ ਹੈਗੀ। ਤੇ ਚੱਲ ਇਹ ਮੰਮੀ ਕੁੱਟ ਰਹੇ ਨੇ ਚਟਣੀ। ਪਿਆਜ਼ ਲਿਆਵਾਂ? ਪਿਆਜ਼ ਲਿਆਵਾਂ?
ਰਾਜੂ ਲੈ ਕੇ ਆਇਆ ਤਾਂ ਉਹ ਰਾਜੂ ਲੈ ਕੇ ਆਇਆ ਤੇ ਦੂਜੀ ਆ ਛੋਟੀ ਆ।
ਹੂੰ। ਬਾਈ ਲੈ ਕੇ ਆਇਆ ਸੀ। ਕੌੜੀਆਂ ਤਾਂ ਬਹੁਤ ਲੱਗਦੀਆਂ ਨੇ ਮੰਮੀ, ਹਨਾ? ਕੌੜੀਆਂ ਤਾਂ ਲੱਗਦੀਆਂ ਨੇ ਮਿਰਚ।
ਦੇਖੋ
ਮੈਂ ਤੋੜ ਕੇ ਜੇ ਮਾੜੀ ਜਿਹੀ ਖਾ ਕੇ ਦੇਖ ਕੇ ਆਈ ਸੀ, ਮੈਨੂੰ ਤਾਂ ਕੌੜੀ ਲੱਗੀ, ਪੈਰਾਂ ਨੂੰ ਨਾ ਲੱਗਣ ਦੇ।
ਰੱਬ ਵੀ ਖੁਸ਼ ਹੁੰਦਾ ਹੈ ਦਿਲ ਸੀਰ ਤੇ ਤਾਂ ਕਦੇ ਧੁੱਪ ਕੱਢ ਦਿੰਦਾ, ਕਦੇ ਬੱਦਲ ਕਰ ਦਿੰਦਾ, ਉਹਦਾ ਦਿਲ ਪਤਲਾ ਡਰਾ ਦਿੰਦਾ।
ਹੂੰ। ਹੋਰ ਹੁਣ ਇੰਨੀ ਧੁੱਪ ਤੇਜ਼ ਆ। ਹੂੰ ਹੂੰ। ਹੁਣ ਧੁੱਪ ਕੱਢਤੀ ਅੱਗ ਵਰਗੀ। ਸਵੇਰੇ ਸਵੇਰੇ ਬੱਦਲ ਕਰ ਰੱਖੇ ਸੀ, ਇੰਨਾ ਐਂ ਲੱਗਦਾ ਸੀ ਵੀ ਹੁਣ ਮੀਂਹ ਆਇਆ, ਹੁਣ ਆਇਆ।
ਆਪਾਂ ਤਾਂ ਕੋਈ ਕਾਰੋਬਾਰ ਕਰੀਏ, ਕਣੀ ਤਾਂ ਸਿੱਟ ਕੇ ਜਾਣੀ ਹੈ, ਰੱਬ ਨੇ ਖੁਸ਼ ਹੁੰਦਾ।
ਹੂੰ ਹੂੰ। ਚੜਦੀਆਂ ਨੇ ਮੰਮੀ, ਪੂਰੀਆਂ ਕੌੜੀਆਂ ਨੇ। ਹੈਂ, ਤੈਨੂੰ ਚੜਦੀਆਂ ਨੇ?
ਔਰ ਮੈਂ ਦੇਖੀ ਜੋ ਮੈਨੂੰ ਤਾਂ ਕੁਛ ਨਹੀਂ ਚੜਦਾ।
ਮੈਂ ਤਾਂ ਚੜਦੀਆਂ ਨੇ। ਪਤਾ ਕਿੰਨੀਆਂ ਚੜਦੀਆਂ ਨੇ।
ਮੋਟੇ ਤਾਂ ਨਹੀਂ?
ਆਹ ਤੂੰ ਤਾਂ ਕੁੱਟ ਕਸਰੇ ਨਾਲ
ਹਾਂ,
ਕਸਰੇ ਨਾਲ ਛੇਤੀ ਵਾਧੂ ਨਾ ਦਾਲ ਪੀ
ਦੋ ਹੀ ਨੇ ਬਹੁਤ ਨੇ। ਹਾਂ, ਉਹ ਗਰਮ ਕਰਤਾ ਮੈਂ।
ਹਾਂ, ਉਹ ਤਾਂ ਗੰਢਾ ਖਰਾਬ ਨਾ
ਉਹ ਟਿਫਨ ਤਾਂ ਐਵੇਂ ਪੇਟੀ 'ਚ ਧਰਤਾ, ਕੰਮ ਹੁਣ ਰੋਟੀ ਬਣ ਕੇ ਭੇਜਣੀ ਸੀ ਉਹਨਾਂ ਦੀ। ਟਿਫਨ ਤਾਂ ਬਾਹਰੇ ਰੱਖੇ।
ਬੰਦਾ ਠੀਕ ਹੈ ਤੇ ਕੋਈ ਆ ਤਾਂ ਬੋਲੀ ਪੱਦ ਕੋ ਪਤਾ। ਹਰੇ ਗੰਢੇ ਦੀ ਚਟਨੀ ਬਾਹਲੀ ਵਧੀਆ ਹੁੰਦੀ।
ਹੂੰ।
ਹਰੀਆਂ ਮਿਰਚਾਂ ਦੀ ਤੇ ਮੈਂ ਕਿਹਾ ਗੰਢੇ ਦੀ ਚਟਨੀ ਪੂਰੀ ਸਵਾਦ ਹੁੰਦੀ।
ਹਾਂ, ਚਲੋ ਇੱਧਰ ਮੰਮੀ ਕੁੱਟ ਲਈ, ਮੰਮੀ ਨੂੰ ਕੁੱਟ ਰਹੇ ਨੇ ਚਟਣੀ। ਹੁਣ ਆਪਾਂ ਆਪਣਾ ਪਾਣੀ ਹੋ ਗਿਆ ਗਰਮ, ਪਾਣੀ ਵੀ ਰਿੱਝਣ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਮਿੱਠਾ। ਆਪਾਂ ਪਾਉਣੇ ਆ ਮਿੱਠਾ ਆਪਣੀ ਚਾਹ 'ਚ। ਤੇ ਆਪਾਂ ਜ਼ਿਆਦਾਤਰ ਗੁੜ ਹੀ ਪਾਉਣੇ ਆ ਜੀ ਚਾਹ 'ਚ। ਜਦੋਂ ਆਪਣੀ ਮਿੱਠਾ ਘੱਟ ਰਹਿ ਜਾਂਦਾ, ਫੇਰ ਹੀ ਆਪਾਂ ਖੰਡ ਯੂਜ਼ ਕਰਦੇ ਆਂਗੇ, ਨਹੀਂ ਆਪਾਂ ਮਿੱਠੀ ਜ਼ਿਆਦਾ ਗੁੜ ਦੀ ਚਾਹ ਹੀ ਬਣਾਉਣੇ ਆਂਗੇ। ਇਹਨੂੰ ਆਪਾਂ ਨਾਲ ਵੈਸੇ ਲੈ ਚੱਲਦੇ ਹਾਂ। ਹਾਲੇ ਤਾਂ ਸਾਰਾ ਦਿਨ ਲੰਘ ਗਿਆ ਜੀ ਐਂ ਬਸ। ਪਹਿਲਾਂ ਅਸੀਂ 11 ਵਜੇ ਵਾਂਗੂ ਕੰਮ ਨਿਬੇੜੇ ਨੇ, 12 ਹੀ ਵੱਜ ਗਏ ਜੀ ਬਸ ਬੈਠੇ ਨੂੰ, ਬਾਹਰ ਬੈਠੇ ਗੱਲਾਂ ਬਾਤਾਂ ਕਰੀ ਗਏ। ਤੇ ਉਦੋਂ ਆਪਣੀ ਟਰੈਟ ਉੱਧਰ ਗਏ ਹੋਏ ਸੀ ਜੀ ਲੈ ਕੇ, ਹੁਣ ਆਏ ਆ ਪਹਿਲਾਂ ਟਰੈਟ ਲੈ ਕੇ ਉੱਧਰੋਂ ਅਚਾਰ ਜੀ। ਤੇ ਚਲੋ ਜੀ, ਹੁਣ ਆਪਾਂ ਪਾਉਣੇ ਆ ਮਿੱਠਾ। ਖੰਡ ਤਾਂ ਮੰਮੀ ਦੇਖ ਕੇ ਪਾ ਦਾਂਗੇ, ਹਨਾ?
ਲੈ ਕੇ ਪਾ ਲੈ, ਵਧੀਆ ਬਣੀ, ਹਾਂ ਵਧੀਆ ਬਣ ਗਈ।
ਹਾਂ। ਹਾਂ, ਪੱਤੀ ਵੀ ਪਾਈ ਦਿੰਨੇ ਆ।
ਰੋਟੀਆਂ
ਹੂੰ।
ਰੋਟੀਆਂ ਪਈਆਂ ਪਈਆਂ।
ਪਈਆਂ ਨੇ ਕੁਛ ਵਿੱਚ ਨਾ, ਹੋਰ ਲਾਹਾਂਗੇ ਆਪਾਂ। ਹਾਂ, ਪਾ ਤੀ ਆਪਾਂ ਚਾਹ ਪੱਤੀ। ਚਾਹ ਪੱਤੀ ਪਾਵਾਂਗੇ ਆਪਾਂ ਬਰੀਕ। ਪਹਿਲਾਂ ਆਪਾਂ ਮੋਟੀ ਪੀਂਦੇ ਹੁੰਦੇ ਸੀ ਤੇ ਹੁਣ ਆਪਾਂ ਪਾਉਂਦੇ ਹਾਂ ਬਰੀਕ ਚਾਹ ਜੀ। ਹੁਣ ਇਹਨੂੰ ਰਿੱਝ ਲੈਣ ਦਿਓ ਥੋੜ੍ਹਾ ਟਾਈਮ, ਫਿਰ ਆਪਾਂ ਪਾਵਾਂਗੇ ਦੁੱਧ। ਓਨੇ ਟਾਈਮ 'ਚ ਆਪਾਂ ਆਟਾ ਜੀ ਆਪਣਾ ਸਵੇਰੇ ਵੱਧ ਗੁੱਝ ਗਿਆ, ਗੁਰੂਵਾਰ ਗੁੰਨ ਲਿਆ ਸੀ। ਆਪਾਂ ਨੂੰ ਐਂ ਹੋ ਗਿਆ ਵੀ ਚਲੋ ਕਿਤੇ ਰੋਟੀਆਂ ਵਿੱਚੋਂ ਦੀ ਘੱਟ ਨਾ ਜਾਣ, ਵੀ ਆਪਾਂ ਫਿਰ ਛੇਤੀ ਛੇਤੀ ਨਾਲ ਹੁੰਦੇ ਰੋਟੀਆਂ ਲਾ ਦਾਂਗੇ। ਤੇ ਉਹ ਫਿਰ ਜੀ ਰੋਟੀਆਂ ਤਾਂ ਉਹਨਾਂ ਨਾਲ ਹੀ ਸਰ ਗਿਆ ਤੇ ਉਹ ਆਟਾ ਹੁਣ ਪਿਆ ਗਾ, ਹੁਣ ਆਪਾਂ ਲਾ ਲਾਂਗੇ ਉਹਨਾਂ ਦੀਆਂ ਰੋਟੀਆਂ। ਘੱਟ ਵੱਧ ਹੋਇਆ ਤਾਂ ਹੋਰ ਗੁੰਨ ਲਾਂਗੇ। ਤੇ ਇੱਧਰ ਹੀ ਆਪਣੀ ਚਟਣੀ ਵੀ ਕੁੱਟੀ ਗਈ। ਆਹ ਚਾਹ ਉੱਬਲ ਗਈ, ਚਾਹ ਉੱਬਲ ਗਈ। ਆਪਣੀ। ਹੁਣ ਪਾ ਦਾਂਗੇ ਆਪਾਂ ਦੁੱਧ ਇਹਦੇ ਵਿੱਚ।
ਕੁਰਸੀ ਧੁੱਪੇ ਹੋਈ।
ਹੈਂ?
ਕੁਰਸੀ ਧੁੱਪੇ।
ਮੰਮੀ, ਤੂੰ ਮੈਨੂੰ ਕੌਲਾ ਦੇਈਂ ਇੱਕ। ਆਹ ਟੋਕਰੀ ਚੋਂ ਕੌਲਾ ਫੜਾਈਂ ਇੱਕ, ਮੁੜਮੇ ਕਾਂਢਿਆਂ ਜਿਹਾ ਲੱਗੂ। ਹਾਂਜੀ, ਚਾਹ ਤਾਂ ਆਪਣੀ ਵਧੀਆ ਹੋ ਗਈ। ਦੇਖ ਲੈਣਾ, ਨਹੀਂ ਥੋੜ੍ਹਾ ਜਿਹਾ ਦੁੱਧ ਹੋਰ ਪਾ ਦਿੰਨੇ ਆ। ਚਟਨੀ ਨੂੰ ਆਪਾਂ ਤੜਕਾ ਲਾ ਦਈਏ ਹੁਣ।
ਵੈਸੇ ਮੌਸਮ ਠੀਕ ਆ ਅੱਜ ਤਾਂ ਨਾ ਮੰਮੀ, ਗਰਮੀ ਤੇ ਹੁਣ ਜੇ ਹੋ ਗਈ ਮਾੜੀ ਜੀ, ਕੱਲ ਪਰਸੋਂ ਵਾਲੀ ਸੀ ਗਰਮੀ ਹੈ ਨਾ।
ਅੱਜ ਤਾਂ ਲੋਟ ਹੈ।
ਕਿਹੜੇ ਹੈ? ਅੱਛਾ, ਚਲੋ ਕੋਈ ਨਾ, ਗਰਮੀ ਜਦੋਂ ਹਜੇ ਚਾਹ ਪੀਤੀ ਹੋਈ ਆ। ਪਰਾਂ ਜਾਣਾ ਸੀ ਤੇ ਭੁੱਲ ਗਈ। ਇੱਕ ਦੋ ਲਾਲ ਮਿਰਚਾਂ ਜਿਹੀਆਂ ਹੁੰਦੀਆਂ, ਫਿਰ ਰੈੱਡ ਰੈੱਡ ਕਲਰ ਬਣ ਜਾਂਦਾ ਚਟਨੀ ਦਾ। ਮੈਂ ਕਿਹਾ ਜੇ ਲਾਲ ਮਿਰਚਾਂ ਹੁੰਦੀਆਂ ਤਾਂ ਦੋ ਕੁ। ਲੈ ਥੱਲੋਂ ਸਾਈਡਾਂ ਤੋਂ ਫੜੀ ਮੈਂ ਬੰਦਾ। ਹਾਂ, ਇੱਧਰ ਭੁੱਬਲ ਜੀ ਤੇ ਲਾ ਦਾਂਗੇ, ਪਰ ਇੱਧਰ ਕਰ ਲਾ ਥੱਲੇ। ਚਲੋ, ਆਪਣੀ ਚਟਨੀ ਤਾਂ ਆਪਣੀ ਤੜਕੀ ਗਈ, ਹੁਣ ਆਪਾਂ ਕਰਦੇ ਹਾਂ ਰੋਟੀ ਦੀ ਤਿਆਰੀ।
ਲਓ ਮੰਮਾ ਜੀ।
ਵਿੱਚ ਬੱਚੂ ਕੋਈ ਇੱਥੇ। ਹਾਂਜੀ, ਚਾਹ ਵੀ ਆਪਾਂ ਬਣਾ ਲਈ, ਆਪਾਂ ਜਿਹੜਾ ਚਟਣੀ ਸੀ ਉਹ ਵੀ ਤੜਕ ਲਈ। ਇਸ ਤੋਂ ਬਾਅਦ ਜੀ ਹੁਣ ਹੋ ਗਿਆ ਟਾਈਮ ਰੋਟੀ ਦਾ। ਹੁਣ ਆਪਾਂ ਬਣਾਉਂਦੇ ਹਾਂ ਰੋਟੀ ਦੁਪਹਿਰ ਦੀ। ਅਤੇ ਨਾਲ ਹੁਣ ਦੇਖੋ ਜੀ ਆਪਣੇ ਕੋਲ ਪਈਆਂ ਨੇ ਸਵੇਰ ਦੀਆਂ ਰੋਟੀਆਂ ਬਚੀਆਂ, ਨਾਲ ਆਪਾਂ ਗਰਮ ਕਰ ਕਰ ਉਹ ਵੀ ਨਾਲ ਇੱਕ ਇੱਕ ਰੋਟੀ ਉਹ ਲਾ ਦਾਂਗੇ। ਅਤੇ ਚਲੋ ਜੀ, ਫਿਰ ਆਪਾਂ ਹੁਣ ਰੋਟੀ ਹੈ ਜਿਹੜਾ ਰੋਟੀ ਲਾ ਲਾ ਕੇ ਇਸ ਤੋਂ ਬਾਅਦ ਤੁਹਾਨੂੰ ਬਾਹਰ ਦਾ ਵਿਊ ਦਿਖਾਵਾਂਗੇ। ਅਤੇ ਬਾਕੀ ਵੀਡੀਓ ਦੇ ਐਂਡ ਤੱਕ ਤੁਸੀਂ ਜ਼ਰੂਰ ਦੇਖਣਾ। ਚਾਹ, ਰੋਟੀ, ਦਾਲ, ਸਬਜ਼ੀ।
ਦੋ ਵਾਰੀ ਚਾਹ ਬਣਾ ਤੀ, ਦੋ ਵਾਰੀ ਰੋਟੀ ਬਣਾ ਲਈ। ਪੱਕੇ ਲਾਰੇ ਦੀ ਵੱਟ ਕੇ ਫਿਰ ਤਾਂ ਧੁੱਪੇ ਧੁੱਪੇ ਆ ਡੋਲੀ ਜਿਹਾ ਧੱਕਣਾ।
ਆ ਚਾਹ ਦੱਸ ਦੇ ਤਾਏ ਨੂੰ, ਕਹਿ ਜੱਗ 'ਚ ਪਈ ਆ। ਆਓ ਜੱਗ 'ਚ। ਗੱਲਾਂ ਮਾਰੀ ਜਾਂਦੇ, ਉਹਨਾਂ ਵੀ ਚਾਹ ਠੰਡੀ ਹੋਈ ਭਾਈਆਂ ਦੀ ਥੱਲੇ। ਵਿਚਾਰੇ ਉਹਨਾਂ ਨੂੰ ਦੂਜੀ ਰੋਟੀ ਤੱਤੀਆਂ ਕਰਕੇ ਪਾ ਦਿੱਤੀਆਂ ਆਪਾਂ।
ਕੋਈ ਨਹੀਂ ਖਾਂਦੇ ਨਹੀਂ ਰੋਟੀ।
ਜਦੋਂ ਜਵਾਕ ਜੇ ਲੈਣ ਆਊ ਰੋਟੀ ਫੇਰ ਹੀ ਉਹ। ਮੈਂ ਪਾਵਾਂ ਵੇਲ ਕੇ?
ਪਰਵਿੰਦਰ ਤੇ ਹੋ ਗਿਆ ਹੈ ਨਾ।
ਗੁਰਵਿੰਦਰ ਤੇ ਪਰਵਿੰਦਰ ਬਸ ਆਪਣੇ ਵਾਲਾ।
ਨਰਮਲ ਦਾ ਪਾ ਕੇ ਬੰਨੂ ਆਪਣੇ ਚਾਟ ਕਰ ਦੇ।
ਹੂੰ।
ਹਾਂਜੀ, ਹੁਣ ਵੀਡੀਓ ਜ਼ਿਆਦਾ ਲੰਬੀ ਹੋ ਗਈ ਜੀ। ਹੁਣ ਆਪਾਂ ਕਰਦੇ ਹਾਂ ਜੀ ਬਲੌਗ the and. ਹਜੇ ਆਪਣਾ ਚਾਰ ਜੀ ਰਹਿੰਦੀਆਂ ਨੇ ਤਿੰਨ ਚਾਰ ਟਰਾਲੀਆਂ। ਉਹ ਆਪਣੀਆਂ ਜਿਹੜੀਆਂ ਟਰਾਲੀਆਂ ਨੇ ਜੀ, ਉਹ ਸ਼ਾਮ ਤੱਕ ਆਪਣਾ ਅਚਾਰ ਪਊਗਾ, 8 ਵੱਜ ਜਾਣਗੇ ਰਾਤ ਦੇ ਜੀ। ਅਤੇ ਬਾਕੀ ਸਾਡੇ ਚੈਨਲ ਨਾਲ ਜੁੜੇ ਰਹਿਣ ਲਈ ਤੁਹਾਡਾ ਧੰਨਵਾਦ। ਬਾਕੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਧੰਨਵਾਦ। ਜੁੜੇ ਰਹੋ ਜੀ ਸਾਡੇ ਚੈਨਲ ਨਾਲ। ਮਿਲਦੇ ਹਾਂ ਜੀ ਕਿਸੇ ਨਿਊ ਬਲੌਗ ਦੇ ਨਾਲ। ਤਬ ਤੱਕ ਲਈ ਧੰਨਵਾਦ।